ਅੱਜ ਟਾਂਡਾ ਦੇ ਵਿੱਚ ਪ੍ਰਵਾਸੀਆਂ ਦੇ ਮੁੱਦੇ ਨੂੰ ਲੈ ਕੇ ਅੱਜ ਸਿੰਘਾਂ ਵੱਲੋਂ ਅਤੇ ਹੋਰ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਕ ਮਾਰਚ ਕੱਢਿਆ ਗਿਆ ਹੈ, ਜਿਸ ਦੇ ਵਿੱਚ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਸ਼ਰਾਬ ਦੇ ਠੇਕੇ ਦੀਆਂ ਅਤੇ ਸ਼ਰਾਬ ਦੇ ਠੇਕੇ ਦੇ ਬਾਹਰ ਜੋ ਪ੍ਰਵਾਸੀ ਅਹਾਤਾ ਚਲਾ ਰਹੇ ਸੀ ਅਤੇ ਉਹਨਾਂ ਨੂੰ ਕਿਹਾ ਗਿਆ ਹੈ ਕਿ ਆਪਣੀ ਸ਼ਨਾਖਤ ਜ਼ਰੂਰ ਕਰਾਉਣ, ਕਿਉਂਕਿ ਬਿਨਾਂ ਸ਼ਨਾਖਤ ਤੋਂ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ। ਇਸ ਮੌਕੇ ਪੁਲਿਸ ਦੇ ਵੱਡੇ ਅਫਸਰ ਵੀ ਨਿਹੰਗ ਸਿੰਘਾਂ ਅਤੇ ਹੋਰ ਵੱਖ-ਵੱਖ ਜਥੇਬੰਦੀਆਂ ਦੇ ਨਾਲ ਸੀ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਹਿੰਸਕ ਘਟਨਾ ਨਾ ਵਾਪਰੇ ਅਤੇ ਬਕਾਇਦਾ ਪ੍ਰਵਾਸੀਆਂ ਨੂੰ ਆਧਾਰ ਕਾਰਡ ਨਾ ਹੋਣ ਤੇ ਜਾਣ ਦੇ ਲਈ ਕਿਹਾ ਗਿਆ ਹੈ ਅਤੇ ਇਹ ਵੀ ਗੱਲ ਆਖੀ ਗਈ ਹੈ ਕਿ ਜਿਨ੍ਹਾਂ ਦੀ ਸ਼ਨਾਖਤ ਇਸ ਵਕਤ ਪੰਜਾਬ ਦੇ ਵਿੱਚ ਨਹੀਂ ਹਨ, ਉਹਨਾਂ ਦੀ ਸ਼ਨਾਖਤ ਕਰਵਾਈ ਜਾਵੇ ਅਤੇ ਜੇਕਰ ਸ਼ਨਾਖਤ ਨਾ ਹੋਈ ਤਾਂ ਇੱਥੋਂ ਪੰਜਾਬ ਤੋਂ ਉਹਨਾਂ ਨੂੰ ਚੱਲਦਾ ਕੀਤਾ ਜਾਵੇਗਾ।
ਆਪਣੀਆਂ ਆਪਣੀਆਂ ਦੁਕਾਨਾਂ ਫੜੀਆਂ ਚੱਕੋ, ਆਪਣੀਆਂ ਆਪਣੀਆਂ ਦੁਕਾਨਾਂ ਫੜੀਆਂ ਚੱਕੋ।
ਨਿਮਰਤਾ ਨਾਲ ਕਹਿੰਦੇ ਭਰਾ ਮੇਰਾ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਨਹੀਂ ਭਾਜੀ, ਨਹੀਂ, ਇਹਨੂੰ ਇਕੱਠਾ ਕਰ ਲਾ। ਇਹ ਤੋਂ ਮੁੜ ਕੇ ਇਹਦੇ ਬਾਅਦ ਦਿਸਣਾ ਨਹੀਂ ਚਾਹੀਦਾ ਮੇਰਾ। ਠੀਕ ਸਰ।
ਮਤਲਬ ਕਿ ਭਈਆਂ ਬਾਰੇ ਸਾਡਾ ਕੀ ਵਿਚਾਰ ਆ?
ਹਾਂ।
ਭਈਆਂ ਬਾਰੇ ਸਾਡਾ ਇਹ ਵਿਚਾਰ ਆ ਕਿ ਨਾ ਤਾਂ ਅਸੀਂ ਫੋਨ ਕਰਕੇ ਬੁਲਾਏ ਆ, ਨਾ ਅਸੀਂ ਇਹ ਰੱਖਣੇ ਆ। ਇਹਨਾਂ ਦੀ ਆਪਣੀ ਮਰਜ਼ੀ ਆ ਵੀ ਇਹਨੀ ਬੰਦਿਆਂ ਦੇ ਪੁੱਤਾਂ ਵਾਂਗੂ ਜਾਣਾ, ਬੰਦਿਆਂ ਵਾਂਗੂ ਜਾਣਾ, ਇਨਸਾਨਾਂ ਵਾਂਗੂ ਜਾਣਾ, ਜਾਂ ਸਿੱਖਾਂ ਦਾ ਰੋਹਬ ਜਾਂ ਸਿੱਖਾਂ ਦੀ ਗੱਲਬਾਤ ਦੇਖ ਕੇ ਜਾਣਾ ਇਹਨਾਂ ਨੇ, ਪੰਜਾਬੀਆਂ ਦਾ ਜਿਹਨੀ ਮਤਲਬ ਗੁੱਸਾ ਗਿਲਾ ਦੇਖ ਕੇ ਜਾਣਾ, ਉਹ ਇਹਨਾਂ ਦੀ ਮਰਜ਼ੀ ਆ ਵੀ ਕਿੱਦਾਂ ਇਹਨਾਂ ਨੇ ਜਾਣਾ। ਜੇ ਬੰਦਿਆਂ ਵਾਂਗੂ ਚੱਲ ਜਾਣ ਠੀਕ ਆ, ਨੁਕਸਾਨ ਕਰਾ ਕੇ ਜਾਣਾ ਇਹਨਾਂ ਦੀ ਮਰਜ਼ੀ ਆ।
ਬਾਪੂ, ਜਿਸ ਤਰ੍ਹਾਂ 15-20 ਦਿਨ ਪਹਿਲਾਂ ਵੀ ਤੁਸੀਂ ਇਹ ਮਾਰਚ ਕੱਢਿਆ ਸੀਗਾ ਭਈਆਂ ਦੀ ਸ਼ਨਾਖਤ ਕਰਾਉਣ ਲਈ, ਕੀ ਅਸਰ ਹੋਇਆ ਉਹਨਾਂ ਭਈਆਂ ਤੇ?
ਭਈਆਂ ਦੀ ਸ਼ਨਾਖਤ ਦਾ ਇਹ ਅਸਰ ਹੋਇਆ ਕਿ ਸ਼ਨਾਖਤ ਵਾਲੇ ਤਾਂ 100 ਦੇ ਵਿੱਚੋਂ 95 ਬੰਦੇ ਵਿਦਆਊਟ ਸ਼ਨਾਖਤ ਆ, ਉਹਨਾਂ ਦੇ ਕੋਈ ਸ਼ਨਾਖਤ ਨਹੀਂ, ਕੋਈ ਕੁਛ ਨਹੀਂ ਆ। ਪੰਜ ਕੁ ਬੰਦੇ ਹੈਗੇ ਜਿਨ੍ਹਾਂ ਦਾ ਮਾੜਾ ਮੋਟਾ ਕੁਛ ਬਣਿਆ। ਉਹ ਭਈਏ ਕਸੂਰ ਨਹੀਂ, ਚਾਹੇ ਉਹਨਾਂ ਦੀ ਸ਼ਨਾਖਤ ਹੈਗੀ ਚਾਹੇ ਨਹੀਂ। ਉਹਨਾਂ ਨੂੰ ਲਿਆਉਣ ਵਾਲੇ ਤੇ ਉਹਨਾਂ ਦੇ ਉੱਤੇ ਹੱਥ ਰੱਖਣ ਵਾਲੇ ਜਿਹੜਾ ਸਾਡਾ ਪ੍ਰਸ਼ਾਸਨ ਆ, ਤੇ ਜਿਹੜਾ ਸਾਡਾ ਪ੍ਰਸ਼ਾਸਨ ਤੇ ਦੂਜੇ ਨੰਬਰ ਤੇ ਜਿਹੜੀ ਸਾਡੀ ਗਵਰਨਮੈਂਟ ਆ, ਇਹ ਸਾਰਾ ਉਹਨਾਂ ਦਾ ਕਸੂਰ ਆ ਭਈਆਂ ਦਾ। ਜਿਹੜਾ ਉਹਨਾਂ ਦਾ ਆਧਾਰ ਕਾਰਡ ਬਣਨਾ ਨਹੀਂ ਬਣਨਾ, ਇਹ ਪ੍ਰਸ਼ਾਸਨ ਦਾ ਕੰਮ ਹੈ, ਸਾਡਾ ਇਹ 'ਚ ਕੋਈ ਕੰਮ ਨਹੀਂ। ਹਾਂ, ਹੋਰ ਪੁੱਛੋ ਕੁਛ।
ਹੋਰ ਬਾਬਾ, ਤੁਸੀਂ ਇਹ ਦੱਸੋ ਕਿ ਅੱਜ ਜਿਹੜੀ ਤੁਸੀਂ ਮਾਰਚ ਕੱਢ ਰਹੇ ਆ, ਇਸ ਮਾਰਚ ਦਾ ਕਿੰਨਾ ਕੁ ਅਸਰ ਹੋਊਗਾ?
ਹਾਂਜੀ। ਨਹੀਂ, ਮਾਰਚ ਦਾ ਅਸਰ ਤਾਂ ਅਕਲ ਦੇ ਨਾਲ ਪੈਣਾ। ਜੇ ਇਹਨਾਂ ਨੂੰ ਅਕਲ ਹੋਊ ਤਾਂ ਸਾਡੀ ਮਾਰਚ ਦਾ ਅਸਰ ਚੱਜ ਨਾਲ। ਜੇ ਬੇਅਕਲ ਹੋਣਗੇ ਤਾਂ ਅਸਰ ਤਾਂ ਅਸੀਂ ਪਾਉਣਾ ਜਾਣਦੇ ਹਾਂ, ਅਸੀਂ ਦੂਜੇ ਦਿਨ ਅਸਰ ਪਾ ਦੇਵਾਂਗੇ। ਅਸਰ ਦੀ ਗੱਲ ਛੱਡੋ ਜੀ।
ਅਸੀਂ ਪ੍ਰਵਾਸੀਆਂ ਨੂੰ ਬਾਹਰੋਂ ਕੱਢਿਆ ਸੀਗਾ ਜੀ। ਇਹਨਾਂ ਨੇ ਸਾਡੇ ਪੰਜਾਬ ਦੇ ਵਿੱਚ ਬਹੁਤ ਬੁਰੀ ਹਾਲਤ ਕੀਤੀ ਹੈ। ਇਸ ਕਰਕੇ ਟਾਂਡੇ ਦੇ ਵਿੱਚ ਕੱਢਿਆ ਸਾਰਿਆਂ ਦੇ ਸਹਿਯੋਗ ਦੇ ਨਾਲ। ਆਹ ਨਗਰ ਨਿਗਮ ਵੀ, ਸਾਰੇ ਪੰਚਾਇਤ ਆ, ਕਿੰਨਾ ਦਾ ਪੁਲਿਸ ਵਾਲੇ ਵੀ ਸਾਡੇ ਨਾਲ ਹੀ ਹੈ। ਨਾ ਕਿਸੇ ਨਾਲ ਵੱਧ ਘੱਟ ਕੀਤੀ ਹੈ। ਸਭ ਨੂੰ ਹੱਥ ਜੋੜ ਕੇ ਇੱਕ ਵਾਰੀ ਕਹਿ ਤਾ ਕਿ ਤੁਹਾਡੀਆਂ ਦੁਕਾਨਾਂ ਭਈਆਂ ਦੀਆਂ ਬੰਦ ਹੋਣੀਆਂ ਚਾਹੀਦੀਆਂ। ਬਸ ਅਸੀਂ ਕਿਸੇ ਨਾਲ ਨਜਾਇਜ਼ ਨਹੀਂ, ਕਿਸੇ ਨੂੰ ਵਾਧਾ ਘਾਟਾ ਨਹੀਂ ਕੀਤਾ। ਹਾਂ ਜੇ ਅੱਗੇ ਨਾ ਕਰਨਗੇ, ਫਿਰ ਅਸੀਂ ਆਪਣੇ ਹਿਸਾਬ ਨਾਲ ਚੱਲਾਂਗੇ। ਆਹ ਟਾਂਡਾ ਤਕਰੀਬਨ ਸਾਰਾ ਭਈਆਂ ਨਾਲ ਭਰਿਆ ਹੋਇਆ। ਬਿਜਲੀ ਘਰ ਦੇ ਵਿੱਚ ਘਰ ਵੀ ਲੋਕਾਂ ਨੇ ਕਿਰਾਏ ਤੇ ਦਿੱਤੇ ਆ। ਹੁਣ ਵੀ ਕਈ ਜਗ੍ਹਾ ਦੇ ਉੱਤੇ ਇਦਾਂ ਦੀ ਜਗ੍ਹਾ ਦੇਖਿਆ, ਵੱਡੀਆਂ ਵੱਡੀਆਂ ਦੁਕਾਨਾਂ ਅੱਗੇ ਸਭ ਭਈਏ ਬਿਠਾਏ ਹੋਏ ਆ। ਉਹਨਾਂ ਕੋਲ ਨਾ ਆਧਾਰ ਕਾਰਡ ਹੈ, ਨਾ ਕੋਈ ਪ੍ਰੂਫ ਹੈ, ਨਾ ਕਿਸੇ ਚੀਜ਼ ਦੀ ਵੀ ਕੋਈ ਵੀ ਉਹਨਾਂ ਕੋਲ ਪ੍ਰੂਫ ਨਹੀਂ ਹੈ, ਆਧਾਰ ਕਾਰਡ ਤੱਕ ਨਹੀਂ। ਪ੍ਰਸ਼ਾਸਨ ਨੂੰ ਅਸੀਂ ਫੇਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇੱਕ ਵਾਰੀ ਮਿਹਰਬਾਨੀ ਕਰਕੇ ਇਹਨਾਂ ਭਈਆਂ ਤੇ ਕਾਰਵਾਈ ਕਰੋ, ਨਹੀਂ ਤੇ ਫਿਰ ਸਾਨੂੰ ਆਪਣੀ ਜੋ ਖਾਲਸੇ ਦਲ ਦੀ ਹੈਗੀ ਹੈ, ਆਪਾਂ ਤੇ ਆਪਣੀ ਕਾਰਵਾਈ ਕਰਨੀ ਪਵੇਗੀ, ਅਸੀਂ ਮਜਬੂਰ ਹੋ ਕੇ ਕਰਨਾ ਪਏਗਾ। ਇਹ ਹੁਣ ਦੁਕਾਨਾਂ ਬੰਦ ਕੀਤੀਆਂ, ਉਹਨਾਂ ਨੇ ਫਿਰ ਖੋਲ੍ਹਣੀਆਂ ਤੇ ਕੱਲ੍ਹ ਨੂੰ ਅਸੀਂ ਆਵਾਂਗੇ, ਫਿਰ ਉੱਥੇ ਡਾਂਗ ਸੋਟਾ ਹੋਏਗਾ, ਫਿਰ ਪ੍ਰਸ਼ਾਸਨ ਸਾਨੂੰ ਵਾਧਾ ਘਾਟਾ ਬੋਲੇਗਾ। ਗੱਲਾਂ ਤੇ ਇਹੀ ਹੈ ਕਿ ਅੱਗੇ ਅੰਦਰ ਕਰ ਦੇਣਗੇ ਤੇ ਸਾਡੇ ਤੇ ਅੰਦਰ ਹੁਣ ਆਮ ਹੀ ਗੱਲ ਹੈਗੀ, ਗੱਲ ਹੀ ਕੋਈ ਨਹੀਂ ਹੈਗੀ। ਤੇ ਅਸੀਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਕਾਰਵਾਈ ਅੱਜ ਕੀਤੀ ਹੈ, ਤੇ ਅਮਲ ਕੀਤਾ ਜਾਵੇ। ਇਹਨਾਂ ਭਈਆਂ ਦੀਆਂ ਜਿਹੜੀਆਂ ਦੁਕਾਨਾਂ ਬਗੈਰ ਪ੍ਰੂਫ ਤੋਂ ਜਿਹੜੇ ਹੈਗੇ ਆ, ਉਹਨਾਂ ਨੂੰ ਬੰਦ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚਲੋ ਜਾਓ, ਚਲੋ ਚਲੋ। ਆ ਤਾਂ ਗੱਡੀਆਂ ਰੋਕ ਕੇ ਤੇ ਚਲਾ ਲੈ ਕੇ ਚਲੇ ਜਾਓ।
ਸਾਡਾ ਤਾਂ ਮੋਟਰਸਾਈਕਲ।
ਹਾਂਜੀ ਸਰ, ਜਿਹੜਾ ਅੱਜ ਜਥੇਬੰਦੀਆਂ ਵੱਲੋਂ ਪ੍ਰਵਾਸੀਆਂ ਨੂੰ ਲੈ ਕੇ ਜਿਹੜਾ ਮਾਰਚ ਕੱਢਿਆ ਜਾ ਰਿਹਾ, ਇਸ ਵਿੱਚ ਤੁਹਾਡਾ ਕੀ ਵਿਚਾਰ ਆ?
ਹਾਂਜੀ, ਇਹਨਾਂ ਨੇ ਆਏ ਨਿਹੰਗ ਜਥੇਬੰਦੀ ਆਇਆ ਸੀ, ਕੋਈ ਹੋਰ ਵੀ ਮੋਹਤਬਰ ਬੰਦੇ ਸੀਗੇ ਜਿਹੜੇ ਕਿ ਆਏ ਆ ਇੱਥੇ, ਔਰ ਉਹਨਾਂ ਨੇ ਆਪਣਾ ਪੀਸਫੁਲ ਇੱਥੇ ਪ੍ਰੋਟੈਸਟ ਤੇ ਆਲਰੇਡੀ ਇਹਨਾਂ ਨੇ ਆਪਣਾ ਜਿਹੜਾ ਮੰਗ ਪੱਤਰ ਦਿੱਤਾ ਹੋਇਆ ਸੀਗਾ ਐਸਡੀਐਮ ਸਾਹਿਬ ਨੂੰ। ਤੇ ਅਸੀਂ ਹੁਣ ਇਹਨਾਂ ਨਾਲ ਜਿਹੜੇ ਵਿੱਚ ਵਿੱਚ ਅਸੀਂ ਕਰ ਵੀ ਰਹੇ ਹਾਂ ਇਹਨਾਂ ਦੇ ਵੈਰੀਫਿਕੇਸ਼ਨ, ਜਿਹੜੇ ਸਾਨੂੰ ਇਨਫੋਰਮੇਸ਼ਨ ਹੁੰਦੀ ਆ, ਕੋਈ ਬੰਦਾ, ਕੋਈ ਜਿਹੜਾ ਕ੍ਰਿਮੀਨਲ ਬੰਦਾ ਆ, ਉਹਨੂੰ ਅਸੀਂ ਥਾਣੇ ਸੱਦ ਕੇ ਉਹਦੀ ਪ੍ਰੋਪਰ ਵੈਰੀਫਿਕੇਸ਼ਨ ਵੀ ਕਰ ਰਹੇ ਹਾਂ ਔਰ ਆਸਤੇ ਆਸਤੇ ਹੋਰ ਵੀ ਬਾਕੀ ਜਿਹੜੇ ਰਹਿੰਦੇ ਉਹਨਾਂ ਦੇ ਵੀ ਕਰ ਰਹੇ ਹਾਂ।
ਸਰ, ਜਿਸ ਤਰ੍ਹਾਂ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਬਿਨਾਂ ਸ਼ਨਾਖਤ ਤੋਂ ਥੋੜ੍ਹੇ ਜਿਹੇ ਪੈਸਿਆਂ ਦੀ ਲਾਲਚ ਵਿੱਚ ਪ੍ਰਵਾਸੀਆਂ ਨੂੰ ਕਿਰਾਏ ਤੇ ਦਿੱਤੇ ਜਾ ਰਹੇ ਆ ਮਕਾਨ, ਉਹਨਾਂ ਬਾਰੇ ਵੀ ਕੋਈ ਤੁਸੀਂ ਕੋਈ ਗੱਲਬਾਤ ਕਰ ਰਹੇ ਹੋ?
ਦੇਖੋ ਜੀ, ਉਹ ਜਿਹੜੇ ਹੁਣ ਘਰ ਘਰ ਇੱਥੇ ਕੋਈ ਆਪਾਂ ਬਾਕੀ ਸਾਰੇ ਮਿਆਣੀ ਦੇਖਦੇ, ਸਾਰੇ ਜਿੱਦਾਂ ਖੱਬੇ ਸੱਜੇ ਸਾਰੇ ਹਰ ਥਾਂ ਤੇ ਹੈਗੇ, ਇਕੱਲੇ ਇੱਥੇ ਆਪਾਂ ਟਾਂਡੇ ਦੀ ਗੱਲ ਕਰਦੇ।
ਸਾਰੇ ਪਾਸੇ ਆ।
ਸਾਰੇ ਪਾਸੇ ਇਹ ਹੈਗੇ ਆ। ਤੇ ਮੈਂ ਤੇ ਕਹਿੰਦਾ ਵੀ ਪ੍ਰੋਪਰ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਜਿਹੜਾ ਬੰਦਾ ਬਾਹਰੋਂ ਆਊਟਸਾਈਡਰ ਆਇਆ ਆ, ਉਹਦਾ ਪ੍ਰੋਪਰ ਰਿਕਾਰਡ ਹੋਣਾ ਚਾਹੀਦਾ ਸਾਡੇ ਕੋਲ। ਬਾਕੀ ਜਿੱਦਾਂ ਜਿੱਦਾਂ ਸਾਨੂੰ ਇਨਫੋਰਮੇਸ਼ਨ ਆਉਂਦੀ ਆ ਜਿਹੜੇ ਮਾੜੇ ਬੰਦੇ ਦੀ, ਉਹਦੀ ਅਸੀਂ ਪ੍ਰੋਪਰ ਵੈਰੀਫਿਕੇਸ਼ਨ ਕਰਕੇ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਬਿਨਾਂ ਸ਼ਨਾਖਤ ਤੋਂ ਇਹ ਪ੍ਰਵਾਸੀਆਂ ਨੂੰ ਘਰ ਵਿੱਚ ਕਿਰਾਏ ਦਿੱਤੇ ਆ?
ਇਹਨਾਂ ਦੇ ਆਪੋ ਆਪਣੀਆਂ ਆਉਂਦਾ, ਆਪਾਂ ਕਿਸੇ ਦੀ ਸੋਚ ਦੇ ਨਾਲ ਨਹੀਂ ਰਲ। Thank you.
ਠੀਕ।